2x4 ਦੀਆਂ ਟਾਈਲਾਂ ਬਾਜ਼ਾਰ 'ਚ 85 ਰੁਪਏ ਫੁੱਟ, 100 ਰੁਪਏ ਫੁੱਟ। ਗੋਰਾ ਟਾਇਲ ਤੋਂ ਲੈ ਜਾਓ, ਲੈ ਜਾਓ 40 ਰੁਪਏ ਫੁੱਟ।
ਭਾਜੀ, ਨਹੀਂ ਨਹੀਂ ਨਹੀਂ, 40 ਨਹੀਂ ਜੀ, 40 ਨਹੀਂ ਦੇਣਾ ਜੀ।
ਭਾਜੀ, ਘੱਟ ਹੋ ਗਿਆ, ਚਲੋ 45 ਰੁਪਏ ਲੈ ਜਾਓ ਜੀ, 45 ਰੁਪਏ ਫੁੱਟ ਲੈ ਜਾਓ।
ਭਾਜੀ, ਇੱਕ ਮਿੰਟ, ਕੈਮਰੇ ਕੰਨੀ ਨਾ ਜਾਓ, ਰੇਟ ਸੁਣੋ ਪਹਿਲਾਂ। 30 ਰੁਪਏ ਫੁੱਟ ਦੇ ਵਿੱਚ।
30 ਰੁਪਏ ਫੁੱਟ ਭਾਜੀ?
ਸਿਰਫ 30 ਰੁਪਏ ਫੁੱਟ।
ਭਾਜੀ, 45 ਰੁਪਏ ਫੁੱਟ।
20 ਰੁਪਏ ਫੁੱਟ ਜੀ।
ਭਾਜੀ, 45 ਰੁਪਏ ਫੁੱਟ।
20 ਰੁਪਏ ਫੁੱਟ ਭਾਜੀ, ਲੈ ਜਾਓ, ਸਟਾਕ ਪਿਆਗਾ ਆਪਣੇ ਕੋਲੇ, 20 ਰੁਪਏ ਫੁੱਟ।
ਭਾਜੀ, ਬਾਜ਼ਾਰ 'ਚ 45 ਰੁਪਏ ਫੁੱਟ ਚੱਲਦਾ, ਗਲਤ ਗੱਲ ਨਾ ਕਰੋ ਭਾਜੀ।
ਭਾਜੀ, ਬਾਜ਼ਾਰ ਦੀ ਗੱਲ ਨਾ ਕਰੋ, ਸਿਰਫ ਗੋਰਾ ਟਾਇਲ ਦੇ ਰਿਹਾਗਾ, ਸਟਾਕ ਫੁੱਲ ਗੋਰਾ ਟਾਇਲ ਦੇ ਰਿਹਾ, ਸਿਰਫ 20 ਰੁਪਏ ਫੁੱਟ ਦੇ ਵਿੱਚ ਵਿਟਰੀਫਾਈਡ ਟਾਇਲ।
ਭਾਜੀ, ਕੰਧਾਂ ਤੇ ਲਿਖਤਾ, ਲੋਕਾਂ ਦੇ ਦਿਲਾਂ ਤੇ ਲਿਖਤਾ, ਹਰ ਘਰ ਦੀ ਸ਼ਾਨ ਗੋਰਾ ਟਾਇਲ। ਰਾਮਪੁਰਾ ਫੂਲ ਤੁਸੀਂ ਆਉਣਾ ਬਠਿੰਡਾ ਜ਼ਿਲ੍ਹਾ ਦੇ ਵਿੱਚ, ਜਿੱਥੇ ਫ੍ਰੀ ਦੇ ਭਾਅ ਟਾਈਲਾਂ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਚਲੋ ਜੀ, ਗੋਰਾ ਟਾਇਲ ਨੇ ਲਾਤੀਆਂ ਬਹੁਤ ਵੱਡੀਆਂ ਆਫਰਾਂ। ਹੁਣ ਆਪਣੇ ਕੱਚੇ ਘਰ ਪੱਕੇ ਕਰ ਲਓ, ਥੋੜੇ ਪੈਸਿਆਂ ਦੇ ਵਿੱਚ ਆਪਣੇ ਘਰ ਹੋਟਲਾਂ ਵਰਗੇ ਬਣਾ ਲਓ। ਤੁਹਾਡੇ ਬਾਥਰੂਮ, ਰਸੋਈਆਂ ਸ਼ੀਸ਼ੇ ਵਾਂਗ ਚਮਕਣਗੀਆਂ। ਇੱਕ ਤਾਂ ਸਮਾਨ ਚੰਗਾ, ਉਤੋਂ ਰੇਟ ਬੜਾ ਘੱਟ। 2x4 ਦੀਆਂ ਟਾਈਲਾਂ ਬਾਜ਼ਾਰ 'ਚ 85 ਰੁਪਏ ਫੁੱਟ, 100 ਰੁਪਏ ਫੁੱਟ। ਗੋਰਾ ਟਾਇਲ ਤੋਂ ਲੈ ਜਾਓ, ਲੈ ਜਾਓ 40 ਰੁਪਏ ਫੁੱਟ।
ਭਾਜੀ, ਨਹੀਂ ਨਹੀਂ ਨਹੀਂ, 40 ਨਹੀਂ ਜੀ, 40 ਨਹੀਂ ਦੇਣਾ ਜੀ।
ਭਾਜੀ, ਘੱਟ ਹੋ ਗਿਆ, ਚਲੋ 45 ਰੁਪਏ ਲੈ ਜਾਓ ਜੀ, 45 ਰੁਪਏ ਫੁੱਟ ਲੈ ਜਾਓ।
ਭਾਜੀ, ਇੱਕ ਮਿੰਟ, ਕੈਮਰੇ ਕੰਨੀ ਨਾ ਜਾਓ, ਰੇਟ ਸੁਣੋ ਪਹਿਲਾਂ। 30 ਰੁਪਏ ਫੁੱਟ ਦੇ ਵਿੱਚ।
30 ਰੁਪਏ ਫੁੱਟ ਭਾਜੀ?
ਸਿਰਫ 30 ਰੁਪਏ ਫੁੱਟ।
ਭਾਜੀ, ਬਿੱਲ ਬੁੱਲ ਚੈੱਕ ਕਰ ਲਓ, 80-90 ਰੁਪਏ ਫੁੱਟ ਬਾਜ਼ਾਰ ਦਾ ਰੇਟ ਚੱਲਦਾ, 2x4 ਕਹਿ ਰਿਹਾ ਮੈਂ।
ਭਾਜੀ, 2x4 ਬਾਜ਼ਾਰ ਦੀ ਗੱਲ ਛੱਡੋ, ਤੁਸੀਂ ਗੋਰਾ ਟਾਇਲ ਦੀ ਗੱਲ ਕਰੋ, ਸਿਰਫ 30 ਰੁਪਏ ਫੁੱਟ।
ਅੱਛਾ, ਹੁਣ ਤੁਸੀਂ ਕਹਿਣਾ ਸਾਡੇ ਕੋਲ ਰੰਗ ਇੱਕੋ ਹੀ ਆ।
ਨਹੀਂ ਨਹੀਂ ਭਾਜੀ, ਵਾਈਟ ਸਤਵਾਰੀਓ, ਇੱਧਰ ਦੇਖੋ ਕਲਰ ਬਹੁਤ ਸਾਰੇ ਸਟਾਕ ਦੇ ਨਾਲ ਨਾਲ ਦੇਖੋ, ਕਲਰ ਦੇਖੋ, ਸਿਰਫ 30 ਰੁਪਏ ਫੁੱਟ, 2x4 stock, fresh stock ਜੀ।
ਅੱਛਾ, ਜਿੰਨਾ ਮਰਜ਼ੀ ਸਟਾਕ ਲੈ ਜਾਓ।
ਭਾਜੀ, ਸਟਾਕ ਦੇ ਵਿੱਚ ਹੀ ਫਿਰਦੇ ਆ ਭਾਜੀ, ਜਿੰਨਾ ਮਰਜ਼ੀ ਚੱਕੋ ਸਟਾਕ ਜੀ।
ਲਓ ਵੀ, ਭਾਵੇਂ ਟਰੱਕ ਭਰ ਭਰ ਕੇ ਲੈ ਜਾਓ ਆਫਰਾਂ, ਇਹ ਜਦੋਂ ਮਾਲ ਮੁੱਕ ਗਿਆ, ਮੁੱਕ ਗਿਆ, ਸਾਨੂੰ ਕਿਉਂ ਕੁਛ ਨਾ। ਜਿਹੜਾ ਪਹਿਲਾਂ ਆ ਜਾਊਗਾ, 90 ਰੁਪਏ ਸਕੁਏਅਰ ਫੁੱਟ ਵਾਲੀ 30 ਰੁਪਏ ਫੁੱਟ, ਮਤਲਬ ਜਿਹੜਾ 90,000 ਦਾ ਸਮਾਨ ਤਿੰਨ ਤਿੰਨ ਗੁਣਾ ਰੇਟ ਘੱਟ ਕਰਤਾ ਜੀ ਇੱਥੇ, ਤਿੰਨ ਤਿੰਨ ਗੁਣਾ ਘੱਟ ਕਰਤਾ।
ਸਿਰਫ 30 ਰੁਪਏ ਫੁੱਟ 2x4 ਦੇ, ਜਿੰਨਾ ਤੁਹਾਨੂੰ ਸਟਾਕ ਚਾਹੀਦਾਗਾ ਲੈ ਜਾਓ, ਫਰੈਸ਼ ਸਟਾਕ ਮਿਲਣਾਗਾ। ਆਜੋ ਭਾਜੀ, ਹੋਰ ਦਿੰਨੇ ਆ ਤੁਹਾਨੂੰ ਜੀ।
ਸੋ ਤੁਸੀਂ ਚੈੱਕ ਕਰ ਲਓ, ਪੰਜਾਬ ਦਾ ਸਭ ਤੋਂ ਵੱਡਾ ਹੋਲਸੇਲਰ ਕਹਿ ਲਓ, ਫੈਕਟਰੀ ਕਹਿ ਲਓ, ਮਿੱਲ ਕਹਿ ਲਓ, ਆਹ ਦੇਖੋ ਭਾਜੀ, 45 ਰੁਪਏ ਫੁੱਟ।
20 ਰੁਪਏ ਫੁੱਟ ਜੀ।
ਭਾਜੀ, 45 ਰੁਪਏ ਫੁੱਟ।
20 ਰੁਪਏ ਫੁੱਟ ਭਾਜੀ, ਲੈ ਜਾਓ, ਸਟਾਕ ਪਿਆਗਾ ਆਪਣੇ ਕੋਲੇ, 20 ਰੁਪਏ ਫੁੱਟ।
ਭਾਜੀ, ਬਾਜ਼ਾਰ 'ਚ 45 ਰੁਪਏ ਫੁੱਟ ਚੱਲਦਾ, ਗਲਤ ਗੱਲ ਨਾ ਕਰੋ ਭਾਜੀ।
ਭਾਜੀ, ਬਾਜ਼ਾਰ ਦੀ ਗੱਲ ਨਾ ਕਰੋ, ਸਿਰਫ ਗੋਰਾ ਟਾਇਲ ਦੇ ਰਿਹਾਗਾ, ਸਟਾਕ ਫੁੱਲ ਗੋਰਾ ਟਾਇਲ ਦੇ ਰਿਹਾ, ਸਿਰਫ 20 ਰੁਪਏ ਫੁੱਟ ਦੇ ਵਿੱਚ ਵਿਟਰੀਫਾਈਡ ਟਾਇਲ ਜੀ, ਸਟਾਕ ਤੁਸੀਂ ਦੇਖ ਰਹੇ ਹੋ ਜੀ।
ਦੇਖੋ ਜੀ, ਕੰਧਾਂ ਤੇ ਲਿਖਤਾ, ਲੋਕਾਂ ਦੇ ਦਿਲਾਂ ਤੇ ਲਿਖਤਾ, ਹਰ ਘਰ ਦੀ ਸ਼ਾਨ ਗੋਰਾ ਟਾਇਲ। ਰਾਮਪੁਰਾ ਫੂਲ ਤੁਸੀਂ ਆਉਣਾ ਬਠਿੰਡਾ ਜ਼ਿਲ੍ਹਾ ਦੇ ਵਿੱਚ, ਜਿੱਥੇ ਫ੍ਰੀ ਦੇ ਭਾਅ ਟਾਈਲਾਂ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਬਾਈ ਜੀ, ਕਿਸੇ ਨੇ ਰਸੋਈ ਲਈ ਟਾਈਲਾਂ ਲੈਣੀਆਂ, ਕਿਸੇ ਨੇ ਕਮਰੇ ਬਣਾਉਣੇ ਆ, ਸਵਿਮਿੰਗ ਪੂਲ ਬਣਾਉਣੇ ਆ, ਛੱਤਾਂ ਤੇ ਲਾਉਣੀਆਂ, ਫਰਸ਼ਾਂ ਤੇ ਲਾਉਣੀਆਂ, ਸਾਰੀਆਂ ਹੀ ਟਾਈਲਾਂ ਮਿਲ ਜੂਗੀਆਂ।
ਹਰ ਤਰ੍ਹਾਂ ਦੀ ਟਾਇਲ ਮਿਲਣੀ ਹੈ ਸਿਰਫ ਤੁਹਾਨੂੰ ਗੋਰਾ ਟਾਇਲ ਤੋਂ। ਸਿਰਫ 20 ਰੁਪਏ ਫੁੱਟ ਦੇ ਵਿੱਚ ਤੁਸੀਂ ਫਰਸ਼ੀ ਟਾਇਲ ਲੈ ਜਾਓ, ਤੁਸੀਂ ਰਸੋਈ ਵਾਲੀ ਟਾਇਲ ਲੈ ਜਾਓ, ਤੁਸੀਂ ਕਿਚਨ ਵਾਲੀ, ਜੋ ਵੀ ਤੁਹਾਨੂੰ ਚਾਹੀਦੀ ਆ ਉਹ ਵਾਲੀ ਟਾਇਲ ਲੈ ਜਾਓ ਗੋਰਾ ਟਾਇਲ ਤੋਂ। ਆਇਓ ਭਾਜੀ, ਵੱਡੇ ਸਾਈਜ਼ ਵੀ ਤੁਹਾਨੂੰ ਵਿਖਾਉਣੇ ਆ। ਦੇਖੋ ਇੱਧਰ 32 64 ਦੇ ਵੱਡੇ ਸਾਈਜ਼ ਸਿਰਫ 35 ਰੁਪਏ ਫੁੱਟ ਦੇ ਵਿੱਚ, ਪ੍ਰੀਮੀਅਮ ਸਟਾਕ, ਵੱਡਾ ਸਾਈਜ਼।
ਲਓ ਜੀ, ਇਹਦੇ ਤੇ ਵੀ ਆਫਰ ਲਾਤੀ। 32 64 ਦਾ ਸਾਈਜ਼ ਬਾਜ਼ਾਰ 'ਚ 100 ਰੁਪਏ, 120 ਰੁਪਏ ਫੁੱਟ, ਗੋਰਾ ਟਾਇਲ ਨੇ ਕਰਤੀ ਸਿਰਫ 35 ਰੁਪਏ ਫੁੱਟ। 35 ਰੁਪਏ ਫੁੱਟ 'ਚ ਲੈ ਜਾਓ 32 64। ਨਾ ਕਿਸੇ ਨੇ ਦੇਣਾ, ਨਾ ਕਿਸੇ ਨੂੰ ਦੇ ਹੋਣਾ। ਸਿਰਫ ਪੂਰੇ ਵਰਲਡ ਦੇ ਵਿੱਚ ਫੇਮਸ ਹੋ ਚੁੱਕਾ ਵੱਡਾ ਬ੍ਰਾਂਡ ਗੋਰਾ ਟਾਇਲਸ। ਇੰਡੀਆ ਤੋਂ ਸਿੱਧਾ ਡਾਇਰੈਕਟ ਫੈਕਟਰੀ 'ਚ ਲੈ ਆਏ ਆ। ਦੂਰ ਤੱਕ ਮਾਰ ਦਿਓ, ਇਦਾਂ ਦੇ ਸਾਡੇ ਕੋਲ 10 ਗੋਦਾਮ ਆ, ਜਿੰਨਾ ਮਰਜ਼ੀ ਮਾਲ ਲੈ ਜਾਓ। ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਦਿੱਲੀ, ਮੈਂ ਕਿਹਾ ਸਾਰੇ ਪਾਸੇ ਸਟਾਕ ਇੱਥੋਂ ਜਾ ਰਿਹਾ ਆ। ਤੁਸੀਂ ਕੋਈ ਜਾਣਕਾਰੀ ਲੈਣੀ ਆ, ਨੰਬਰ ਸਕਰੀਨ ਤੇ ਆ ਰਿਹਾ, ਇਸ ਨੰਬਰ ਤੇ ਫੋਨ ਕਰ ਸਕਦੇ ਆ, ਗੋਰਾ ਟਾਇਲਸ ਨਾਲ ਗੱਲ ਕਰ ਸਕਦੇ ਆ। ਇੰਸਟਾਗ੍ਰਾਮ ਦਾ ਪੇਜ, ਫੇਸਬੁੱਕ ਤੇ, YouTube ਤੇ, ਗੋਰਾ ਟਾਇਲ ਦੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾਓ, ਇਹਨੂੰ ਫੋਲੋ ਸਬਸਕ੍ਰਾਈਬ ਕਰ ਲਓ, ਰੋਜ਼ ਦੀ ਅਪਡੇਟ ਤੁਹਾਨੂੰ ਜਾਂਦੀ ਰਹੇ। ਤੁਸੀਂ ਜਿੱਥੋਂ ਆ ਰਹੇ ਹੋ, ਤੁਹਾਨੂੰ ਐਡਰੈਸ ਨਹੀਂ ਸਮਝ ਆ ਰਿਹਾ, ਗੂਗਲ ਤੇ ਜਾਓ, ਗੋਰਾ ਟਾਇਲ ਟਾਈਪ ਕਰੋ, ਸਿੱਧਾ ਤੁਸੀਂ ਇੱਥੇ ਆ ਜਾਓ। ਮਤਲਬ ਸਾਰੇ ਪਾਸੇ ਫਾਇਦੇ ਤੁਹਾਡੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਰਾਮਪੁਰਾ ਫੂਲ।